ਕੋਈ ਡਰਿੰਕ ਡਰਾਈਵ ਵਾਲਾ ਕੇਸ ਆ ਗਿਆ, ਇਹ ਨਹੀਂ ਹੈਗਾ ਕਿ ਅਸੀਂ ਉਹਦਾ ਚਲਾਨ ਕੱਟ ਕੇ ਉਹਨੂੰ ਕਹਿ ਦਈਏ ਹੁਣ ਤੂੰ ਜਾ। ਸੋ ਗੱਡੀ ਇੰਪਾਊਂਡ ਹੋਊਗੀ ਉੱਥੇ। ਡਰਾਈਵਿੰਗ ਲਾਇਸੈਂਸ ਦੇ ਵੀ ਨੰਬਰ ਪੁਆਇੰਟ ਬਣਾਇਆ ਕਰਾਂਗੇ ਤਾਂ ਕਿ ਪਤਾ ਹੋਵੇ ਸਾਰਿਆਂ ਨੂੰ ਕਿ ਕੱਲ ਫਰੀਦਕੋਟ ਫੜਿਆ ਗਿਆ ਸੀ, ਕੰਪਿਊਟਰ 'ਚ ਆ ਜਾਏ ਇੱਕ ਮਿੰਟ 'ਚ ਹੀ। ਜੇ ਤਾਂ ਹੋਰ ਡਰਾਈਵਰ ਹੈਗਾ ਉਹਦੇ ਨਾਲ ਤਾਂ ਠੀਕ ਹੈ, ਨਹੀਂ ਤਾਂ ਗੱਡੀ ਨਹੀਂ ਚੱਲ ਸਕੂਗੀ ਅੱਗੇ ਫਿਰ। ਜੇ ਉਹਨੇ ਜਾਣਾ ਕੋਈ ਹੋਰ ਗੱਡੀ ਮੰਗਾ ਲੇ ਜਾਂ ਗੱਡੀ ਸਾਡਾ ਵੀ ਡਰਾਈਵਰ ਦੇ ਸਕਦੇ ਹਾਂ ਅਸੀਂ ਉਹਨੂੰ ਪੰਜਾਬ ਐਸਐਸਐਫ ਦਾ, ਪਰ ਉਹਦੇ ਪੈਸੇ ਲੱਗਣਗੇ। ਘਰੇ ਛੱਡ ਆਵਾਂਗੇ, ਘਰੇ ਛੱਡ ਆਵਾਂਗੇ, ਨਾਲ ਜਦੋਂ ਘਰੇ ਛੱਡ ਕੇ ਆਵਾਂਗੇ ਥੋੜਾ ਲਾਂਭਾ ਵੀ ਦੇ ਕੇ ਆਵਾਂਗੇ, ਭਾਈ ਇਹ ਤੇ ਕੰਟਰੋਲ ਰੱਖਿਆ ਕਰੋ। ਔਰ ਨਾਲ ਇਹ ਫਰਜ਼ ਕਰ ਲਓ ਕੋਈ ਡਰਿੰਕ ਡਰਾਈਵ ਵਾਲਾ ਕੇਸ ਆ ਗਿਆ, ਜੇ ਤਾਂ ਹੋਰ ਡਰਾਈਵਰ ਹੈਗਾ ਉਹਦੇ ਨਾਲ ਤਾਂ ਠੀਕ ਹੈ, ਨਹੀਂ ਤਾਂ ਗੱਡੀ ਨਹੀਂ ਚੱਲ ਸਕੂਗੀ ਅੱਗੇ ਫਿਰ। ਜੇ ਉਹਨੇ ਜਾਣਾ ਕੋਈ ਹੋਰ ਗੱਡੀ ਮੰਗਾ ਲੇ ਜਾਂ ਗੱਡੀ ਸਾਡਾ ਵੀ ਡਰਾਈਵਰ ਦੇ ਸਕਦੇ ਹਾਂ ਅਸੀਂ ਉਹਨੂੰ ਪੰਜਾਬ ਐਸਐਸਐਫ ਦਾ, ਪਰ ਉਹਦੇ ਪੈਸੇ ਲੱਗਣਗੇ। ਘਰੇ ਛੱਡ ਆਵਾਂਗੇ, ਘਰੇ ਛੱਡ ਆਵਾਂਗੇ, ਨਾਲ ਜਦੋਂ ਘਰੇ ਛੱਡ ਕੇ ਆਵਾਂਗੇ ਥੋੜਾ ਲਾਂਭਾ ਵੀ ਦੇ ਕੇ ਆਵਾਂਗੇ, ਭਾਈ ਇਹ ਤੇ ਕੰਟਰੋਲ ਰੱਖਿਆ ਕਰੋ। ਇਹ ਨਹੀਂ ਹੈਗਾ ਕਿ ਅਸੀਂ ਉਹਦਾ ਚਲਾਨ ਕੱਟ ਕੇ ਉਹਨੂੰ ਕਹਿ ਦਈਏ ਹੁਣ ਤੂੰ ਜਾ। ਉਹਦੀ ਤਾਂ ਹਾਲਤ ਇਹੋ ਜਿਹੀ ਹੈ ਨਾ, ਚਲਾਨ ਕੱਟਣ ਦਾ ਕੀ ਫਾਇਦਾ? ਚਲਾਨ ਦਾ ਮਤਲਬ ਇਹ ਹੋਇਆ ਥੋੜੀ ਹੋਇਆ ਕਿ ਗੱਡੀ ਠੀਕ ਹੋ ਗਈ ਉਹਦੀ ਜਾਂ ਉਹ ਠੀਕ ਚਲਾਉਣ ਲੱਗ ਜਾਊਗਾ। ਸੋ ਗੱਡੀ ਇੰਪਾਊਂਡ ਹੋਊਗੀ ਉੱਥੇ ਹੀ, ਗੱਡੀ ਇੰਪਾਊਂਡ ਹੋਊਗੀ। ਨਾਲ ਨਾਲ ਅੱਗੇ ਹੁਣ ਚਲਾਨਾਂ ਤੇ ਵੀ ਆਪਾਂ ਕਰਨਾ ਹੈ, ਡਰਾਈਵਿੰਗ ਲਾਇਸੈਂਸ ਦੇ ਵੀ ਨੰਬਰ ਪੁਆਇੰਟ ਬਣਾਇਆ ਕਰਾਂਗੇ ਤਾਂ ਕਿ ਪਤਾ ਹੋਵੇ ਸਾਰਿਆਂ ਨੂੰ ਕਿ ਕੱਲ ਫਰੀਦਕੋਟ ਫੜਿਆ ਗਿਆ ਸੀ, ਕੰਪਿਊਟਰ 'ਚ ਆ ਜਾਏ ਇੱਕ ਮਿੰਟ 'ਚ ਹੀ, ਉਦੋਂ ਵੀ ਇਹ ਜੁਰਮਾਨਾ ਹੋਇਆ ਸੀ। ਪਰਸੋਂ ਇਹ ਉਧਰ ਬਠਿੰਡੇ ਕਨੀ ਫੜਿਆ ਗਿਆ ਸੀ, ਹਟਦਾ ਨਹੀਂ, ਇਹਦਾ ਮਤਲਬ ਇਹ ਹੈਬਚੁਅਲ ਹੈ, ਉਹਦਾ ਇੱਕ ਨੰਬਰ ਕੱਟ ਲਓ, ਫਰਜ਼ ਕਰ ਲਓ ਪੰਜ ਨੰਬਰ ਹੋਣ। ਕੈਨੇਡਾ ਅਮਰੀਕਾ 'ਚ ਇਦਾਂ ਹੀ ਹੈ, ਪੁਆਇੰਟ ਨੇ। ਜੇ ਸਾਢੇ ਕੁ ਤਿੰਨ ਨੰਬਰ ਕੱਟੇ ਗਏ ਤਾਂ ਉਸ ਤੋਂ ਬਾਅਦ ਤੁਹਾਨੂੰ ਕਹਿੰਦੇ ਨੇ ਕਿ ਹੁਣ ਦੁਬਾਰਾ ਲਾਇਸੈਂਸ ਲੈ, ਹੁਣ ਟ੍ਰੇਨਿੰਗ ਹੋਊਗੀ ਤੇਰੀ ਦੁਬਾਰਾ। ਹੋਰ ਦੇਖੋ ਕਿਸ ਤਰ੍ਹਾਂ ਉਹਨਾਂ ਨੇ ਡਰਾਈਵਿੰਗ ਨੂੰ ਨੌਕਰੀ ਨਾਲ ਜੋੜਿਆ ਹੋਇਆ ਹੈ। ਬੰਦਾ ਗਿਆ, ਆਪਣੇ ਬੰਦਾ ਸੀਗਾ ਨੌਕਰੀ ਲੈਣ, ਸਭ ਕੁਝ ਠੀਕ ਸੀ, ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਸੀ ਨੌਕਰੀ। ਉਹ ਕਹਿੰਦੇ ਜੀ okay, everything is okay, only last thing, can I have your licence please? Licence ਲਿਆ, ਨੌਕਰੀ ਮਿਲਣ ਲੱਗੀ ਆ, ਬਸ ਕੱਲਾ ਲਾਇਸੈਂਸ ਦੇਖਣਾ। ਲਾਇਸੈਂਸ ਨੂੰ ਸਵਾਈਪ ਕੀਤਾ, ਓ ਮਾਈ ਗॉड, ਕਹਿੰਦੇ you are not a good driver.
ਤੇਰੇ ਤਾਂ ਲਾਇਸੈਂਸ ਚੋਂ ਨੰਬਰ ਬਹੁਤ ਕੱਟੇ ਹੋਏ ਨੇ, ਤੈਨੂੰ ਚਲਾਨ ਬਹੁਤ ਹੋਏ ਹੋਏ ਨੇ, ਸੋ ਸੌਰੀ, ਇਹ ਨੌਕਰੀ ਤੁਹਾਨੂੰ ਮਿਲ ਨਹੀਂ ਸਕਦੀ। ਉਹ ਕੀ ਉਹ ਕੀ ਕਹਿੰਦੇ ਨੇ? ਉਹਨਾਂ ਨੇ ਸਾਈਕੋਲੋਜੀ ਜਿਹੜੀ ਸਾਈਕੋਲੋਜੀਕਲੀ ਕੀ ਪੜ੍ਹਿਆ ਹੋਇਆ, ਕਹਿੰਦੇ ਜਿਹੋ ਜਿਹਾ ਵਿਹਾਰ ਬੰਦੇ ਦਾ, ਜਿਹੋ ਜਿਹਾ ਵਤੀਰਾ ਬੰਦੇ ਦਾ ਗੱਡੀ ਚਲਾਉਣ ਦੌਰਾਨ ਹੁੰਦਾ, ਉਹੀ ਵਤੀਰਾ ਉਹਦਾ ਦਫ਼ਤਰ 'ਚ ਹੁੰਦਾ। ਜੇ ਗੱਡੀ 'ਚ ਕਾਹਲੀ ਕਰਦਾ, ਦਫ਼ਤਰ 'ਚ ਵੀ ਕਾਹਲੀ ਕਰੂ। ਜੇ ਗੱਡੀ 'ਚ ਗਲਤ, ਸੜਕ ਤੇ ਗਲਤ ਉਹ ਕਰਦਾ ਓਵਰਟੇਕ, ਇਹਦਾ ਮਤਲਬ ਦਫ਼ਤਰ 'ਚ ਵੀ ਕੋਈ ਨਾ ਕੋਈ ਪੰਗਾ ਪਾਊ ਉਹ, ਕਿਉਂਕਿ ਉਹਦੇ ਸੁਭਾਅ 'ਚ ਕਾਹਲੀ ਹੈ ਜਾਂ ਗਲਤੀਆਂ ਨੇ। ਸੋ ਇਹਦਾ ਮਤਲਬ ਇਹ ਹੋ ਗਿਆ ਕਿ ਜੇ ਤੁਸੀਂ ਕਿਤੇ ਰੈੱਡ ਲਾਈਟ 'ਚੋਂ ਲੰਘਦੇ ਹੋ ਜਾਂ ਓਵਰ ਸਪੀਡ ਹੁੰਦੇ ਹੋ, ਚਲਾਨ ਕੱਟਿਆ ਜਾਂਦਾ, ਇਹਦਾ ਮਤਲਬ ਤੁਸੀਂ ਆਪਣੀ ਨੌਕਰੀ ਨੂੰ ਲੱਤ ਮਾਰ ਰਹੇ ਹੋ। ਦੇਖੋ ਕਿੱਥੇ ਤੱਕ ਉਹਨਾਂ ਨੇ ਇਹ ਚੀਜ਼ ਜੋੜ ਕੇ ਰੱਖੀ ਹੈ। ਤਾਂ ਹੀ ਹੁੰਦਾ ਫਿਰ ਚਾਲੀ ਚਾਲੀ ਲੱਖ ਚੱਕੀ ਫਿਰਦੇ ਆ, ਮਾਂ ਦੀਆਂ ਬਾਣੀਆਂ ਵੇਚ ਕੇ, ਪਿਓ ਦੇ ਜ਼ਮੀਨ ਵੇਚ ਕੇ, ਚਲੋ ਅਮਰੀਕਾ, ਚਲੋ ਕੈਨੇਡਾ, ਕਿਉਂਕਿ ਡਿਸਪਲਿਨ ਹੈ ਉਹਨਾਂ ਕੋਲੇ। ਹੋਰ ਕੀ ਹੈ? ਮੌਸਮ ਤਾਂ ਆਪਣੇ ਤੋਂ ਵਧੀਆ ਤਾਂ ਮੌਸਮ ਹੀ ਹੈ ਨਹੀਂ ਕਿਤੇ ਧਰਤੀ ਤੇ, ਆਪਣੇ ਤੋਂ ਵੱਧ ਉਪਜਾਊ ਧਰਤੀ ਹੈ ਨਹੀਂ ਕਿਤੇ, ਉੱਥੇ ਤਾਂ ਬਰਫ਼ ਪਈ ਰਹਿੰਦੀ ਹੈ ਛੇ ਛੇ ਮਹੀਨੇ। ਜਾਂਦੇ ਕਿਉਂ? ਡਿਸਪਲਿਨ ਹੈ। ਮੰਤਰੀ ਹੈ ਚਾਹੇ ਸੰਤਰੀ ਹੈ, ਇੱਕੋ ਜਿਹਾ ਚਲਾਨ ਹੈ। ਪ੍ਰਧਾਨ ਮੰਤਰੀ ਦਾ ਚਲਾਨ ਕੱਟਿਆ ਜਾ ਸਕਦਾ। ਇੱਥੇ ਪ੍ਰਧਾਨ ਮੰਤਰੀ ਗੱਲ ਛੱਡੋ, ਇੱਥੇ ਜਿਹੜਾ ਮੰਤਰੀ ਦੇ ਘਰੇ ਪੋਚਾ ਲਾਉਂਦਾ ਉਹ ਵੀ ਕਹਿੰਦਾ ਮੈਂ ਲਾਲ ਬੱਤੀ ਜਾਊਂ, ਮੈਨੂੰ ਕਿਵੇਂ ਹਟਾ ਲਓਗੇ, ਮੈਂ ਪੋਚੇ ਲਾਉਣਾ ਉੱਥੇ। ਸੋ ਇਹ ਕਲਚਰ, ਸਿਫਾਰਸ਼ ਕਲਚਰ, ਇਹ ਬੰਦ ਹੈ, ਇਹ ਹੁਣ ਬੰਦ ਹੈ ਬਸ। ਜਿੰਨਾ ਕੁ ਰਹਿ ਗਿਆ ਉਹ ਥੋੜਾ ਬਹੁਤ ਰਹਿ ਗਿਆ, ਉਹ ਵੀ ਬੰਦ ਹੋ ਜਾਊਗਾ। ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ ਹੋ ਰਹੀਆਂ ਨੇ। ਸਾਡੀਆਂ ਧੀਆਂ, ਮਾਈ ਭਾਗੋ ਵਾਲੀ ਜਿਹੜੀ ਕੱਲ ਝਾਕੀ ਸੀ ਉਹ 'ਚ ਵੀ ਮੈਂ ਗੱਲ ਕੀਤੀ ਸੀ, ਸਾਡੀਆਂ ਭੈਣਾਂ ਅਫਸਰ ਬਣ ਰਹੀਆਂ ਨੇ, ਜੱਜ ਬਣ ਰਹੀਆਂ ਨੇ, ਵਕੀਲ ਬਣ ਰਹੀਆਂ ਨੇ, ਪਟਵਾਰੀ ਬਣ ਰਹੀਆਂ ਨੇ, ਸਬ ਇੰਸਪੈਕਟਰ ਲੱਗੀਆਂ। ਇੱਥੇ ਹੀ ਫਾਰੂਕੀ ਸਾਹਿਬ ਹੋਰਾਂ ਨੇ ਪ੍ਰੋਗਰਾਮ ਕਰਾਇਆ ਸੀ, ਇੱਥੇ ਹੀ ਜਦੋਂ ਲੜਕੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਸੀ, ਕਿੰਨੀ ਖੁਸ਼ੀ ਤੇ ਕਿੰਨਾ ਨੱਚ ਰਹੇ ਸੀ ਬੱਚੇ। ਇਹ ਖੁਸ਼ੀਆਂ, ਹੱਸਣ ਖੇਡਣ ਮਨ ਕਾ ਚਾਓ, ਗੁਰਬਾਣੀ 'ਚ ਲਿਖਿਆ, ਇਹ ਖੁਸ਼ੀਆਂ ਲੈ ਕੇ ਆਉਣੀਆਂ ਨੇ। ਹਰ ਇੱਕ ਦੇ ਘਰੇ ਖੁਸ਼ੀਆਂ ਆਉਣੀਆਂ ਚਾਹੀਦੀਆਂ ਨੇ। ਦੀਵਾਲੀਆਂ, ਦੁਸਹਿਰੇ, ਲੋਹੜੀਆਂ, ਵਿਸਾਖੀਆਂ ਸਾਡੀਆਂ ਸਭ ਦੀਆਂ ਸਾਂਝੀਆਂ ਨੇ। ਪ੍ਰਮਾਤਮਾ ਕਰੇ ਖੁਸ਼ੀਆਂ ਦੇ ਦੀਵੇ, ਪ੍ਰਮਾਤਮਾ ਕਰੇ ਵਿੱਦਿਆ ਦਾ ਚਾਨਣ, ਪ੍ਰਮਾਤਮਾ ਕਰੇ ਤਰੱਕੀਆਂ ਦੇ ਦੀਵੇ ਹਰ ਘਰ 'ਚ ਬਲਣ। ਪੜੋ, ਪੜ੍ਹ ਕੇ ਨੰਬਰ ਲੈ ਲਓ, ਇਸ ਗੱਲੋਂ ਬੇਫਿਕਰ ਹੋ ਜਿਓ। ਜੇ ਸੱਤ ਸੌ ਚੋਂ ਤੁਹਾਡੇ ਛੇ ਸੌ ਅੱਸੀ ਆ ਗਏ, ਇਸ ਗੱਲੋਂ ਬੇਫਿਕਰ ਹੋ ਜਾਓ ਕਿ ਮੈਨੂੰ ਕੋਈ ਐਮਐਲਏ ਨਹੀਂ ਜਾਣਦਾ ਜਾਂ ਮੇਰੇ ਕੋਲ ਪੈਸੇ ਨਹੀਂ ਹੈਗੇ, ਛੇ ਸੌ ਅੱਸੀ ਵਾਲਾ ਰਹਿ ਜਾਊਗਾ ਤੇ ਛੇ ਸੌ ਚਾਲੀ ਵਾਲਾ ਨੌਕਰੀ ਲੈ ਜਾਊਗਾ। ਇਹ ਕੰਮ ਨਹੀਂ, ਸਰਕਾਰ ਤੁਹਾਡਾ ਆਪ ਕੁੰਡਾ ਖੜਕਾਊਗੀ, ਭਾਈ ਆ ਜਾ, ਤੇਰੀ ਨੌਕਰੀ, ਤੇਰੀ ਕੁਰਸੀ ਤੈਨੂੰ ਇੰਤਜ਼ਾਰ ਕਰ ਰਹੀ ਹੈ।